ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, WhatsApp ਤੇ ਸੱਜਣ ਦਾ ਮੈਸੇਜ ਆਇਆ ਸੀ ਕਿ ਅਸੀਂ ਦੁਕਾਨ ਤੇ ਸਾਰਾ ਦਿਨ ਸਾਡਾ ਕੰਮ ਹੁੰਦਾ ਦੁਕਾਨ ਤੇ ਬੈਠਿਆਂ ਗਾਹਕ ਨੂੰ ਸੌਦਾ ਪੱਤਾ ਦੇਣਾ, ਉੱਥੇ ਅਸੀਂ ਨਿਤਨੇਮ ਵੀ ਕਰਦੇ ਹਾਂ, ਪਰ ਸਾਡੇ ਕਹਿੰਦੇ ਮਨ ਵਿੱਚ ਸ਼ੰਕਾ ਹੈ ਕਿ ਗੁਟਕਾ ਸਾਹਿਬ ਦਾ ਸਤਿਕਾਰ ਕਿਵੇਂ ਕਰਨਾ ਚਾਹੀਦਾ ਦੁਕਾਨਾਂ ਦੇ ਵਿੱਚ। ਅੱਜ ਅਸੀਂ ਵੀਡੀਓ ਬਣਾ ਕੇ ਸੰਗਤ ਜੀ ਉਹਨਾਂ ਸੱਜਣਾ ਮਿੱਤਰਾਂ ਨੂੰ ਦੇ ਰਹੇ ਹਾਂ ਜਿਹੜੇ ਦੁਕਾਨ ਦੇ ਵਿੱਚ ਨਿਤਨੇਮ ਕਰਦੇ ਨੇ। ਕੋਈ ਵੀ ਦੁਕਾਨ ਹੈ, ਭਾਵੇਂ ਕੱਪੜੇ ਦੀ ਹੈ, ਭਾਵੇਂ ਸੌਦੇ ਪੱਤੇ ਦੀ ਦੁਕਾਨ ਹੈ, ਕੋਈ ਵੀ ਕਿਸੇ ਪ੍ਰਕਾਰ ਦੀ ਦੁਕਾਨ ਤੇ ਕੰਮ ਕਰ ਰਹੇ ਨੇ ਤੇ ਉਹਨਾਂ ਦਾ ਨਿਤਨੇਮ ਵੀ ਬਣਿਆ ਹੋਇਆ ਕਿ ਡੇਲੀ ਨਿਤਨੇਮ ਵੀ ਕਰਨਾ, ਸੁਖਮਨੀ ਸਾਹਿਬ ਦਾ ਪਾਠ ਵੀ ਕਰਨਾ, ਚੰਗੀ ਗੱਲ ਕਰਨਾ ਚਾਹੀਦਾ। ਪਰ ਉਹਨਾਂ ਨੇ ਸੰਗਤ ਜੀ ਗੁਟਕਾ ਸਾਹਿਬ ਦੁਕਾਨ ਦੇ ਵਿੱਚ ਹੀ ਰੱਖਿਆ ਹੁੰਦਾ। ਕਿੱਥੇ ਗਲਤੀ ਕਰ ਰਹੇ ਹਾਂ ਆਪਾਂ, ਦੁਕਾਨ ਵਾਲੇ ਵੀਰ ਕਿੱਥੇ ਗਲਤੀ ਕਰਦੇ ਨੇ, ਅੱਜ ਆਪਾਂ ਵੀਡੀਓ ਵਿੱਚ ਸਰਵਣ ਕਰਾਂਗੇ। ਬੇਨਤੀ ਹੈ ਕਿ ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ, ਰਾਤ ਨੂੰ 8:15 ਵਜੇ ਲੜੀਵਾਰ ਸੰਥਿਆ ਹੁੰਦੀ ਹੈ। ਤੁਸੀਂ ਵੇਖ ਰਹੇ ਹੋ ਦੁਕਾਨ ਵਿੱਚ ਗੁਟਕਾ ਸਾਹਿਬ ਦਾ ਸਤਿਕਾਰ ਕਿਵੇਂ ਕਰਨਾ ਹੈ। ਆਮ ਆਪਾਂ ਕੀ ਵੇਖਿਆ ਸੰਗਤ ਜੀ, ਕਈ ਵਾਰ ਦੁਕਾਨਦਾਰ ਵੀਰ ਗੁਟਕਾ ਸਾਹਿਬ ਤੋਂ ਨਿਤਨੇਮ ਕਰ ਰਿਹਾ ਹੈ, ਭਾਵੇਂ ਗੁਟਕਾ ਸਾਹਿਬ ਜਪਜੀ ਸਾਹਿਬ ਵਾਲਾ ਹੈ, ਭਾਵੇਂ ਸੁਖਮਨੀ ਸਾਹਿਬ ਵਾਲਾ ਹੈ, ਗੁਟਕਾ ਸਾਹਿਬ ਤੋਂ ਨਿਤਨੇਮ ਕਰ ਰਿਹਾ ਹੈ। ਕੋਈ ਗਾਹਕ ਆਇਆ ਸੌਦਾ ਲੈਣ, ਗੁਟਕਾ ਸਾਹਿਬ ਨੂੰ ਸੰਤੋਖਿਆ, ਇਕੱਠਾ ਕਰਕੇ ਉੱਥੇ ਗੱਲੇ ਤੇ ਰੱਖ ਦਿੰਦਾ ਹੈ। ਗੱਲੇ ਤੇ ਰੱਖ ਕੇ ਉਹਦੇ ਵਿੱਚ ਸੰਗਤ ਜੀ ਕੱਪੜਾ ਦੇ ਦਿੰਦਾ ਹੈ। ਜਿੱਥੇ ਮਤਲਬ ਪਾਠ ਕਰ ਰਿਹਾ ਹੁੰਦਾ ਉੱਥੇ ਕੱਪੜਾ ਦੇ ਦਿੰਦਾ ਕਿ ਨਿਸ਼ਾਨੀ ਰਹੇਗੀ। ਬਿਲਕੁਲ ਸੰਗਤ ਜੀ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ। ਗੁਟਕਾ ਸਾਹਿਬ ਦੇ ਵਿੱਚ ਕੱਪੜਾ ਜਾਂ ਕੋਈ ਹੋਰ ਧਾਗਾ ਨਹੀਂ ਰੱਖਣਾ, ਨਿਸ਼ਾਨੀ ਵਜੋਂ ਅੰਗ ਚੇਤੇ ਰੱਖਣਾ ਕਿੰਨੇ ਅੰਗ ਤੇ ਮੈਂ ਪਾਠ ਛੱਡਿਆ। ਉੱਥੇ ਗੱਲੇ ਤੇ ਰੱਖ ਦਿੰਦਾ, ਉਸੇ ਫਿਰ ਜਦੋਂ ਸੌਦਾ ਪੱਤਾ ਦੇ ਕੇ ਤੇ ਫਿਰ ਉਸੇ ਹੱਥਾਂ ਦੇ ਨਾਲ ਗੁਟਕਾ ਸਾਹਿਬ ਫੜ ਲੈਂਦਾ। ਇਹ ਵੀ ਬਿਲਕੁਲ ਗਲਤ ਹੈ। ਜਦੋਂ ਗਾਹਕ ਆਇਆ ਸੰਗਤ ਜੀ, ਗੁਟਕਾ ਸਾਹਿਬ ਜਿੱਥੇ ਆਪਣਾ ਆਸਣ ਬਣਿਆ ਹੋਇਆ ਗੁਟਕੇ ਸਾਹਿਬ ਰੱਖਣ ਦਾ, ਦੁਕਾਨ ਦੇ ਵਿੱਚ ਆਸਣ ਬਣਾਇਆ ਹੁੰਦਾ ਹੈ, ਅਲਮਾਰੀ ਵਿੱਚ ਜਿੱਥੇ ਬਣੀ ਹੈ ਉੱਥੇ ਗੁਟਕਾ ਸਾਹਿਬ ਰੱਖੋ। ਉੱਥੇ ਰੱਖ ਕੇ ਸੌਦਾ ਪੱਤਾ ਤੋਲ ਕੇ ਪਰ ਹੱਥ ਧੋ ਕੇ ਪੂੰਝ ਕੇ ਕੱਪੜੇ ਦੇ ਨਾਲ ਸਾਫ਼ ਹੱਥ ਕਰਕੇ ਫਿਰ ਗੁਟਕਾ ਸਾਹਿਬ ਫੜਨਾ ਹੈ। ਪਰ ਬਹੁਤੇ ਸੰਗਤਾਂ ਇਸ ਤਰ੍ਹਾਂ ਵੇਖੀਆਂ, ਕਈ ਤਾਂ ਇੱਕ ਹੱਥ ਦੇ ਨਾਲ ਗੁਟਕਾ ਸਾਹਿਬ ਹੈ ਪਾਠ ਕਰਦੇ ਹੁੰਦੇ, ਦੂਜੇ ਹੱਥ ਦੇ ਨਾਲ ਸੌਦਾ ਦੇਈ ਜਾਂਦੇ ਹੁੰਦੇ। ਕੋਈ ਬੱਚਾ ਕੋਈ ਵਸਤੂ ਲੈਣ ਆਇਆ ਤੇ ਉਹਨੂੰ ਡੱਬੇ ਵਿੱਚੋਂ ਕੱਢ ਕੇ ਦੇਤੀ। ਬਿਲਕੁਲ ਗਲਤ, ਇਸ ਤਰ੍ਹਾਂ ਵੀ ਨਹੀਂ ਕਰਨਾ ਸੰਗਤ ਜੀ। ਜਿਹੜੇ ਵੀਰ ਸੱਜਣ ਭਰਾ ਦੁਕਾਨ ਤੇ ਵਿੱਚ ਬੈਠ ਕੇ ਇਸ ਤਰ੍ਹਾਂ ਕਰ ਰਹੇ ਨੇ, ਅੱਗੇ ਤੋਂ ਨਾ ਕਰਨਾ।
ਸੌਦਾ ਪੱਤਾ ਤੁਸੀਂ ਦੇਣਾ ਜ਼ਰੂਰ ਦਿਓ, ਪਰ ਗੁਟਕਾ ਸਾਹਿਬ ਸਤਿਕਾਰ ਵਜੋਂ ਰੱਖ ਕੇ ਸਤਿਕਾਰ ਦੇ ਨਾਲ ਜਿੱਥੇ ਥਾਂ ਬਣੀ ਹੋਈ ਉੱਚੀ ਰੱਖਣੀ ਹੈ ਉੱਥੇ ਰੱਖਣਾ ਗੁਟਕਾ ਸਾਹਿਬ। ਸੌਦਾ ਪੱਤਾ ਦੇ ਕੇ ਹੱਥ ਧੋਣੇ ਨੇ, ਹੱਥ ਧੋ ਕੇ ਪੂੰਝ ਕੇ ਸਾਫ਼ ਕਰਕੇ ਫਿਰ ਗੁਟਕਾ ਸਾਹਿਬ ਫੜ ਕੇ ਤੁਸੀਂ ਪਾਠ ਕਰ ਸਕਦੇ ਜੀ। ਤੇ ਗੱਲੇ ਤੇ ਗੁਟਕਾ ਸਾਹਿਬ ਨਹੀਂ ਰੱਖਣਾ, ਤੇ ਨਾ ਹੀ ਉਸੇ ਹੱਥਾਂ ਦੇ ਨਾਲ ਪੈਸੇ ਫੜ ਕੇ ਗੱਲੇ ਵਿੱਚ ਪਾ ਦੇਣੇ ਨੇ, ਉਹੀ ਹੱਥ ਤੁਸੀਂ ਗੁਟਕਾ ਸਾਹਿਬ ਫਿਰ ਲਾ ਦਿੰਦੇ ਜੀ, ਇਹ ਵੀ ਬਿਲਕੁਲ ਗਲਤ ਹੈ। ਪੈਸੇ ਸੰਗਤ ਜੀ ਪਤਾ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਆਏ ਨੇ, ਉਹ ਮਤਲਬ ਸੁੱਚਮ ਦੇ ਵਿੱਚ ਨਹੀਂ ਆਉਂਦੇ। ਇਸ ਕਰਕੇ ਧਿਆਨ ਰੱਖਣਾ, ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਹੈ। ਜਿਵੇਂ ਆਪਾਂ ਸੰਗਤ ਜੀ ਆਪਣੇ ਸਾਹਮਣੇ ਕੋਈ ਮੂੰਹ ਦੇ ਵਿੱਚ ਉਂਗਲ ਪਾ ਕੇ ਆਪਣੇ ਮੂੰਹ ਉੱਤੇ ਲਾਵੇ ਤੇ ਆਪਾਂ ਨੂੰ ਕਿੰਨਾ ਗੁੱਸਾ ਆਵੇਗਾ, ਉਵੇਂ ਗੁਰੂ ਬਾਣੀ ਤੇ ਬਾਣੀ ਗੁਰੂ ਹੈ। ਹਾਜ਼ਰ ਨਾਜ਼ਰ ਗੁਰੂ ਨੂੰ ਸਮਝਣਾ ਹੈ। ਆਪਾਂ ਸਤਿਕਾਰ ਵਜੋਂ ਹੱਥ ਸਾਫ਼ ਕਰਕੇ ਗੁਟਕਾ ਸਾਹਿਬ ਫੜਨਾ ਹੈ, ਵੱਧ ਤੋਂ ਵੱਧ ਸਤਿਕਾਰ ਕਰਨਾ। ਇਹ ਨਹੀਂ ਸਮਝਣਾ ਕਿ ਗੁਟਕਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵੱਖਰਾ ਹੈ, ਨਹੀਂ, ਬਾਣੀ ਉਹੀ ਹੈ ਸੰਗਤ ਜੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਲਿਖੀ ਹੋਈ ਹੈ। ਇਸ ਕਰਕੇ ਧਿਆਨ ਰੱਖਣਾ, ਪੋਥੀ ਸਾਹਿਬ ਆ ਜਾਂ ਗੁਟਕਾ ਸਾਹਿਬ ਤੋਂ ਪਾਠ ਕਰ ਰਹੇ ਹਾਂ ਤੇ ਪੂਰੇ ਸੁੱਚਮ ਦੇ ਨਾਲ ਹੱਥ, ਜਿਹੜੇ ਦੁਕਾਨਾਂ ਵਿੱਚ ਵੀਰ ਸੱਜਣ ਪਾਠ ਕਰਦੇ ਨੇ ਜਾਂ ਗੱਡੀ ਵਿੱਚ ਆਪਾਂ ਸਫ਼ਰ ਕਰਦੇ ਪਾਠ ਕਰ ਰਹੇ ਹਾਂ, ਕਈ ਵੇਖੇ ਨੇ ਉਹ ਗੱਡੀ ਵਿੱਚ ਬੈਠੇ ਪਾਠ ਕਰ ਰਹੇ ਨੇ ਗੁਟਕੇ ਸਾਹਿਬ ਤੋਂ ਜਾਂ ਮੋਬਾਈਲ ਤੋਂ ਕਰ ਰਹੇ ਨੇ ਤੇ ਪੈਰਾਂ ਵਿੱਚ ਜੋੜਾ ਪਾਇਆ ਹੈ, ਉਹ ਵੀ ਬਿਲਕੁਲ ਗਲਤ ਹੈ। ਜੋੜਾ ਜੇ ਸੰਗਤ ਜੀ ਵੇਖ ਕੇ ਪਾਠ ਕਰ ਰਹੇ ਹਾਂ, ਕਿਤੋਂ ਵੀ ਕਰ ਰਹੇ ਹਾਂ, ਭਾਵੇਂ ਮੋਬਾਈਲ ਤੋਂ ਕਰ ਰਹੇ ਹਾਂ, ਭਾਵੇਂ ਗੁਟਕਾ ਸਾਹਿਬ ਤੋਂ ਕਰ ਰਹੇ ਹਾਂ, ਭਾਵੇਂ ਪੋਥੀ ਸਾਹਿਬ ਤੋਂ ਕਰ ਰਹੇ ਹਾਂ, ਪੈਰਾਂ ਵਿੱਚ ਜੋੜਾ ਨਹੀਂ ਪਾਉਣਾ ਜੇ ਵੇਖ ਕੇ ਕਰ ਰਹੇ ਹਾਂ। ਜੇ ਕੰਠ ਕਰ ਰਹੇ ਹਾਂ, ਆਪਾਂ ਨੂੰ ਮੂੰਹ ਜ਼ਬਾਨੀ ਪਾਠ ਕੰਠ ਹੈ, ਫਿਰ ਆਪਾਂ ਜੋੜਾ ਪਾ ਕੇ ਕਰ ਸਕਦੇ ਹਾਂ, ਕੋਈ ਹਰਜ ਨਹੀਂ। ਪਰ ਵੇਖ ਕੇ ਆਪਾਂ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨੀ ਤੇ ਪੈਰਾਂ ਵਿੱਚ ਜੋੜਾ ਨਹੀਂ ਪਾਉਣਾ। ਗੱਡੀ ਵਿੱਚ ਸਫ਼ਰ ਕਰਦੇ ਪਏ ਹਾਂ, ਆਪਾਂ ਕੀ ਕਰਦੇ ਹਾਂ, ਪੈਰਾਂ ਵਿੱਚ ਜੋੜਾ ਹੀ ਪਾਇਆ, ਪਾਠ ਵੀ ਕਰੀ ਜਾ ਰਹੇ ਹਾਂ, ਜਦੋਂ ਹੋ ਗਿਆ ਉਸੇ ਹੱਥਾਂ ਚੱਕ ਕੇ ਗੁਟਕਾ ਸਾਹਿਬ ਅੱਗੇ ਰੱਖ ਦਿੰਦੇ ਹਾਂ ਸ਼ੀਸ਼ੇ ਦੇ ਕੋਲ। ਬਿਲਕੁਲ ਗਲਤ, ਉੱਥੇ ਨਹੀਂ ਰੱਖਣਾ, ਉਹ ਥਾਂ ਸੁੱਚਾ ਨਹੀਂ ਹੈ ਜਿੱਥੇ ਰੱਖ ਰਹੇ ਹਾਂ। ਇਸ ਕਰਕੇ ਆਪਾਂ ਕਾਹਲ ਦੇ ਵਿੱਚ ਬੇਅਦਬੀ ਕਰ ਦਿੰਦੇ ਹਾਂ, ਗੁਨਾਹਗਾਰ ਆਪਾਂ ਬਣ ਜਾਂਦੇ ਹਾਂ। ਇਸ ਕਰਕੇ ਧਿਆਨ ਰੱਖਣਾ, ਮਰਿਆਦਾ ਦਾ ਵੀ ਧਿਆਨ ਰੱਖਣਾ, ਸਤਿਕਾਰ ਦਾ ਵੀ ਫੁੱਲ ਧਿਆਨ ਰੱਖਣਾ। ਸੋ ਸੰਗਤ ਜੀ, ਆਪ ਜੀ ਨੂੰ ਸਾਰੀ ਇਹ ਜਾਣਕਾਰੀ ਪ੍ਰਾਪਤ ਹੋ ਗਈ ਹੋਵੇਗੀ ਦੁਕਾਨ ਵਿੱਚ ਗੁਟਕਾ ਸਾਹਿਬ ਦਾ ਸਤਿਕਾਰ ਕਿਵੇਂ ਕਰਨਾ ਹੈ, ਭੁੱਲਾਂ ਦੀ ਮਾਫੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।